ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਹੋਈਆਂ ਝੋਟੀਆਂ ਨਵੇਂ ਹਾਣ ਦੇ ਵਿੱਚ ਬੱਚੇ ਸਮੇਤ ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਹਾਂਜੀ।
ਅੱਜ ਆਪਾਂ ਦੋ ਝੋਟੀਆਂ ਦੋਨੇ ਤਾਜ਼ੀਆਂ ਸੂਈਆਂ ਦਿਖਾਵਾਂਗੇ।
ਬਾ ਬੋਲੋ ਖਾਲੀ ਆ ਜੀ, ਇੱਕ ਦੋ ਦੋ ਦਿਨਾਂ ਦੀਆਂ ਸੂਈਆਂ ਨੇ।
ਠੀਕ ਹੈ, ਜਿਹੜੀ ਇਹ ਦੇਖ ਰਹੇ ਆ, ਕਿੰਨਵਾਂ ਦਿਨ ਆ ਸੂਈ ਨੂੰ ਅੱਜ?
ਇਹਨੂੰ ਤੀਜਾ ਦਿਨ ਆ ਜੀ, ਕੱਟੀ ਪਹਿਲਣ ਆ ਇਹ।
ਠੀਕ ਆ, ਪਹਿਲਾ ਸੂਆ, ਪਲੂਣ ਝੋਟੀ ਸੂਈ ਆ।
ਹਾਂ, ਮਗਰ ਵੀ ਕੱਟੀ ਆ, ਦੇਖੋ ਜੀ, ਖੁਰਲੀ ਜਿੱਡੀ ਅੱਜ ਆ।
ਤੇ ਕੱਟੀ ਬੜੀ ਜ਼ਬਰਦਸਤ ਆ ਹਨਾ?
ਬਾਹਲੀ ਚੰਗੀ ਆ ਜੀ, ਵਧੀਆ ਸੀਮਨ ਦੀ ਆ।
ਠੀਕ ਹੈ, ਚੰਗੇ ਕਿਸੇ ਸੀਮਨ ਦੀ ਲੱਗਦੀ ਹੈ।
ਕੋਹੀਨੂਰ ਦੀ ਆ ਜੀ।
ਠੀਕ ਹੈ, ਕੋਹੀਨੂਰ ਦੀ ਮਾਲਕਾਂ ਨੇ ਦੱਸਿਆ, ਪਰ ਦੇਖਣ ਨੂੰ ਬਾਡੀ ਬਣਤਰ ਦੇਖ ਕੇ ਪਤਾ ਲੱਗਦਾ।
ਲੰਬੀ ਬਹੁਤ ਆ ਜੀ, ਅੱਜ ਆਪਾਂ ਰੱਖ ਵੀ ਲਵਾਂਗੇ ਦੇਣੀ ਹੋਈ।
ਠੀਕ ਆ, ਬੇਲ ਬੂਲ ਬੜੀ ਲੰਬੀ ਆ ਨਾ, ਗਰਦਨ ਗੁਰਦਨ ਤੇ।
ਬਰੀਡ ਵਾਲੀ ਆ ਪੂਰੀ।
ਅੱਛਾ, ਪਹਿਲਾ ਸੂਆ ਕੱਟੀ ਸੂਈ ਆ ਹਨਾ?
ਹਾਂ, ਕੱਟੀ ਥੱਲੋਂ ਵੀ ਕਮਾਲ ਹੀ ਆ ਜੀ ਆਪ।
ਠੀਕ ਹੈ, ਦੁੱਧ ਕਿੰਨਾ ਹੁਣ ਚੋਣ ਦਾ ਹਾਜ਼ਰ?
ਦੁੱਧ ਹੀ ਹੈ ਮੰਨ ਲਓ ਨੌ ਦਸ ਕਿਲੋ ਆ, ਹਜੇ ਤਾਂ ਤੀਜਾ ਦਿਨ ਹੀ ਆ ਜੀ।
ਠੀਕ ਹੈ, ਕਹਿੰਦਾ ਭਾਵ ਅੱਠ ਕਿਲੋ ਤੋਂ ਬਾਹਰ ਬਾਹਰ ਬੌਲੀ ਇਹਦੇ ਥੱਲੇ ਸਟਾਰਟਿੰਗ ਆ ਹਨਾ?
ਹਾਂ, ਚੋਣ ਦੀ ਆ ਜੀ।
ਠੀਕ ਹੈ।
ਥਣ ਦੇਖੋ, ਐ ਲੱਗਦਾ ਵੀ ਦੂਜਾ ਸੂਆ ਹੁੰਦੀ ਆ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਤੇ ਬਾਕੀ ਲੇਵਾ ਦੇਖੋ ਯਾਰ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਫੁੱਲ ਜਿੰਦ ਜ।
ਚਾਰ ਦੰਦ ਹੀ ਆ ਇਹ ਢਿੱਲੋਂ।
ਅੱਛਾ, ਮੂੰਹੋਂ ਚਾਰ ਦੰਦ, ਪਲੂਣ ਪਹਿਲਾ ਸੂਆ ਸੂਈ ਆ, ਮਗਰ ਚੰਗੇ ਸੀਮਨ ਦੀ ਕੱਟੀ ਆ ਗਈ ਹੈ ਨਾ।
ਵੱਡੀ ਦੇਖ ਕਿੱਡੀ ਆ। ਹਜੇ ਤਾਂ ਸਰੀਰ ਹੀ ਨਹੀਂ ਕੱਸਿਆ, ਸੂਆ ਹੀ ਦੱਸਦਾ ਵਿਚਾਰੀ ਨੇ, ਢਿੱਲਾ ਪਿਆ।
ਠੀਕ ਹੈ, ਕਹਿੰਦਾ ਬਾ ਜਦੋਂ ਹੋ ਗਏ ਵੀਹ ਦਿਨ ਸੂਈ ਨੂੰ, ਪੱਚੀ ਦਿਨ।
ਹਾਏ ਹਾਂ, ਅਸਲ ਤਾਂ ਵੀਹ ਪੱਚੀ ਦਿਨਾਂ ਨੂੰ ਫੇਰ ਦੇਖੀ ਐ ਨਹੀਂ ਬਣੂਗੀ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਅੱਜ ਇਹ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਮਾੜਾ ਮੋਟਾ ਮਾਨਤਾ ਨਾਲ ਬੰਦੇ ਕਰਦਾ।
ਮਾਨਤਾਨ ਤਾਂ ਮੈਂ ਮਾਨਤਾਨ ਕਰਾਂਗੇ, ਵਿੱਚੋਂ ਥੋੜ ਸੱਪਾ ਕਰ ਦਾਂਗੇ, ਕੋਈ ਗੱਲ ਨਹੀਂ, ਵਧੀਆ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ।
ਸੋ ਸੋ ਇੱਕ ਪੈਂਤੀ ਚੋਂ ਮੌਕੇ ਤੇ ਮਾਨਤਾ। ਹੁਣ ਮਗਰ ਕੱਟੀ ਬਹੁਤ ਵੀ ਡਿਮਾਂਡ ਕਰਦੇ ਆ ਕਿ ਅਸੀਂ ਚੰਗੀ ਕੱਟੀ ਲੈਣੀ ਆ, ਦੋਂਦੀ ਚੌਗੀ ਹੋਵੇ ਜਿਹੜੀ
ਇੰਨੇ ਦੀ ਤੋਕੜ ਵੀ ਨਹੀਂ ਮਿਲਣੀ ਕਿਸੇ ਨੂੰ ਲੱਖ ਦੀ।
ਨਹੀਂ ਮਿਲਦੀ ਜਮਾ। ਤੇ ਬਾਕੀ ਮਗਰ ਕੱਟੀ ਆ ਗਈ ਹਨਾ ਜੀ।
ਹਾਂ, ਮਗਰ ਕੱਟੀ ਆ ਜੀ।
ਤੇ ਅੱਗੇ ਵੀਰੇ ਦੋ ਨੰਬਰ ਜਿਹੜੀ ਝੋਟੀ ਦੇਖ ਰਹੇ ਆ।
ਇੱਕ ਗੱਲ ਢਿੱਲੋਂ ਹੋਰ ਆ, ਆਪਣਾ ਇਰਾਦਾ ਕੋਈ ਨਹੀਂ ਸੀ ਵੀ ਵੀਡੀਓ ਕਰਾਉਣੀ ਆ, ਕੋਈ ਗਾਈਆਂ ਦੀ ਵੀਡੀਓ ਕਰਨ ਆਇਆ ਆਪਾਂ।
ਜੀ ਜੀ।
ਇਹ ਹੁਣ ਚੋਣੀਆਂ ਨੇ ਹਜੇ, ਕੋਈ ਬਿਆਰ ਨਹੀਂ, ਕੁਛ ਨਹੀਂ ਹੈਗਾ, ਧਾਰ ਵੀ ਨਹੀਂ ਛੱਡੀ ਹੋਈ, ਬੋਲੋ ਖਾਲੀ ਆ।
ਜੀ ਠੀਕ ਹੈ, ਸ਼ਾਮ ਦਾ ਟਾਈਮ ਆਪਾਂ ਚਵਾਈ ਕਰਨੀ ਇਹਨਾਂ ਦੀ।
ਹਾਂ, ਚਵਾਈ ਚਵਾਈ ਵਾਲਾ ਡੰਗ ਹੀ ਆ ਬਸ।
ਅੱਜ ਮੈਂ ਹੁਣ ਚੋਈ ਲੈਣੀ ਆ ਬਸ ਆਪਾਂ।
ਆ ਤਿੰਨ ਦਿਨ ਹੋ ਗਏ ਆਪਣੇ ਲਾਈਟ ਨਹੀਂ ਆਈ, ਤੈਨੂੰ ਪਤਾ ਹੀ ਆ।
ਤੇ ਇਹਦੇ ਮਗਰ ਆ ਗਿਆ ਕੱਟਾ ਹਨਾ?
ਇਹਦੇ ਮਾਰ ਕੱਟਾ ਜੀ, ਇਹ ਵੀ ਪਰਸੋਂ ਹੀ ਸੂਈ ਆ।
ਇਹ ਕਿਵੇਂ ਸੂਆ?
ਇਹ ਦੂਜਾ ਸੂਆ ਜਮਾ ਇਹਦੇ ਨਾਲ ਪਿਓਰ।
ਅੱਛਾ, ਦੂਜਾ ਸੂਆ। ਤੇ ਦੁੱਧ ਇਹਦੇ ਥੱਲੇ ਕਿੰਨਾ ਹੈਗਾ?
ਇਹ ਹਲੇ ਹੁਣ ਮੇਰੇ ਹਿਸਾਬ ਨਾਲ ਬੌਲਾ ਹੋਊ ਦਸ ਗਿਆਰਾਂ ਕਿਲੋ।
ਅੱਛਾ, ਦਸ ਕਿਲੋ ਤੋਂ ਸਟਾਰਟਿੰਗ ਹੋਈ ਹੈ ਜੀ।
ਹਾਂ, ਦਸ ਕਿਲੋ ਤੋਂ ਸਟਾਰਟਿੰਗ ਆ।
ਸੋ ਦਸ ਕਿਲੋ ਦੁੱਧ ਤੋਂ ਸਟਾਰਟਿੰਗ ਹੋਈ ਆ। ਤੇ ਬਾਕੀ ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਤੇ ਸੋਹਣਾ ਸਾਫ ਸੁਥਰਾ ਤੇ ਚੋਣ ਪਸਮਾਦ ਆਉਂਦਾ ਨਜ਼ਾਰਾ ਜਮਾ।
ਜਮਾ ਨਜ਼ਾਰੇ ਦਿੰਦੀ ਆ ਬਈ, ਪੋਲੀ ਆ, ਜਵਾਕ ਚੋਈ ਜਾਵੇ ਵੇਖ।
ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਬਾਈ।
ਅੱਛਾ, ਇਹਦਾ ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ।
ਹਾਂਜੀ।
ਦੂਜਾ ਸੂਆ। ਹੁਣ ਵਿੱਚ ਵੀਰ ਕਹਿਣਗੇ ਉਹ ਹੁਣ ਵਿੱਚ ਵੀਰ ਕਹਿਣਗੇ ਉਹਦਾ ਇੱਕ ਪੈਂਤੀ, ਝੋਟੀ ਦੰਦਾਂ ਚ ਆ ਗਈ ਹਨਾ।
ਕੱਦ ਵਾਲੀ ਆ, ਛੋਟੀ ਨਹੀਂ ਹੈਗੀ। ਹਾਂ। ਉਹ ਨਹੀਂ, ਜਿਹੜੇ ਲੋਟ ਆਪਾਂ ਭਾਣ ਲਈ ਆਪਾਂ ਨਫਾ ਲੈਣਾ ਢਿੱਲੋਂ ਯਾਰ।
ਸੋ ਬਿੱਲ ਜੀ ਉਹ ਦੰਦਾਂ ਦੀ ਪੈਂਦੀ ਆ।
ਉਹਦਾ ਲੈ ਘੁਮਾ ਮਾੜੀ ਜੀ ਹੋਰ ਪੁੱਤ।
ਜਾਇਜ਼ ਗੱਲ। ਸੋ ਜੇ ਕਿਸੇ ਵੀਰ ਨੇ ਇੱਕ ਪੰਦਰਾਂ ਲਾਉਣਾ ਉਹ ਵੀ ਹੈਗੀ, ਇੱਕ ਪੈਂਤੀ ਲਾਉਣਾ ਉਹ ਵੀ ਹੈਗੀ ਆ।
ਹਾਂਜੀ।
ਸੋ ਝੋਟੀ ਕੱਦ ਕਾਠ ਦੇਖੋ ਤੇ ਇਹ ਗੋਲ ਮਟੋਲ ਥਣ ਪਿਆ ਜਮਾ ਹਨਾ।
ਹਾਂਜੀ।
ਤੇ ਕਿਸੇ ਪਾਸੋਂ ਚੋਣ ਵੀ ਫਿਰ ਗਲਾਸ ਚ ਪੈਂਦੀ ਉਧਾਰ ਜਮਾ।
ਮਹਾ ਚਵਾਈ ਚਬੂਈ ਦਾ ਜਵਾਕ ਚੋਈ ਚੱਲੇ, ਇੰਨੀ ਮੋਟੀ ਧਾਰ ਆ।
ਜੀ ਇੱਕ ਪੰਦਰਾਂ ਚੋਂ ਮਾਨਤਾਨ ਆਏ ਬੰਦੇ ਕਰ ਦਾਂਗੇ।
ਕਰ ਦਾਂਗੇ, ਕੋਈ ਗੱਲ ਨਹੀਂ।
ਸੋ ਇੱਕ ਪੰਦਰਾਂ ਚੋਂ ਮੌਕੇ ਤੇ ਗੁੰਜਾਇਸ਼ ਹੋ ਜਾਊਗੀ। ਪਿੰਡ ਧੌਲਾ, ਜ਼ਿਲਾ ਬਰਨਾਲਾ, ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ। ਦੋਨਾਂ ਝੋਟੀਆਂ ਦੇ ਵਿੱਚੋਂ ਕੋਈ ਵੀ ਝੋਟੀ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।